ਅੱਜ ਆਪਾਂ ਵਾਸ਼ਿੰਗਟਨ ਸਟੇਟ ਦੇ ਬਹੁਤ ਹੀ ਬਿਊਟੀਫੁਲ ਸ਼ਹਿਰ ਗ੍ਰੇਟਰ ਸਿਆਟਲ, ਗ੍ਰੇਟਰ ਸਿਆਟਲ ਦੇ ਵਿੱਚ ਇੱਕ ਸ਼ਹਿਰ ਹੈ ਕੈਂਟ, ਬਹੁਤ ਹੀ ਸ਼ਾਨਦਾਰ ਬਿਊਟੀਫੁਲ ਸ਼ਹਿਰ। ਉਸ ਸ਼ਹਿਰ ਦੇ ਕੈਂਟ ਮਰੀਡੀਅਨ ਹਾਈ ਸਕੂਲ ਦੇ ਹਾਲ ਦੇ ਵਿੱਚ ਪੰਜਾਬੀ ਕਲਚਰ ਸੁਸਾਇਟੀ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਮਾਂ ਬੋਲੀ ਪੰਜਾਬੀ ਭਾਸ਼ਾ ਨੂੰ, ਪੰਜਾਬ, ਪੰਜਾਬੀਅਤ ਨੂੰ ਸਮਰਪਿਤ ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ, ਬਸ ਸ਼ੁਰੂਆਤ ਹੋਣ ਵਾਲੀ ਹੈ। ਤੇ ਇਹ ਪ੍ਰੋਗਰਾਮ ਜਿਹੜਾ ਆ ਮਾਂ ਬੋਲੀ ਭਾਸ਼ਾ ਨੂੰ ਸਮਰਪਿਤ ਆ ਤੇ ਇਹਦੇ ਵਿੱਚ ਸਾਡੇ ਲੋਕਲ ਸਿੰਗਰ ਆ ਜਿਹੜੇ ਨੌਜਵਾਨ ਬੱਚੇ ਬੱਚੀਆਂ, ਉਹ ਵੀ ਸ਼ਾਮਲ ਹੋਣਗੇ ਤੇ ਨਾਲ ਦੀ ਨਾਲ ਸਕਾਲਰ, ਵਿਦਵਾਨ, ਐਜੂਕੇਸ਼ਨ ਬਾਤ, ਕਿ ਸਾਡਾ ਮੇਲਾ ਜਿਹੜਾ ਇਹ ਆਮ ਮੇਲਿਆਂ ਦੇ ਨਾਲੋਂ ਵੱਖਰਾ ਮੇਲਾ ਹੈ। ਇਹਦੇ ਮੇਨ ਮਕਸਦ ਹੈ ਕਿ ਲੋਕਾਂ ਨਾਲ ਐਜੂਕੇਟ ਵੀ ਕੀਤਾ ਜਾਵੇ, ਮਨੋਰੰਜਨ ਵੀ ਚਾਹੀਦਾ। ਇਸ ਕਰਕੇ ਸਕਾਲਰ ਬੜੇ ਚੋਟੀ ਦੇ ਸੱਦੇ ਹੋਏ ਅਸੀਂ, ਕੈਨੇਡਾ ਤੋਂ, ਕੈਲੀਫੋਰਨੀਆ ਤੋਂ, ਟੋਰਾਂਟੋ ਤੋਂ, ਸਰੀ ਤੋਂ ਆਏ ਹੋਏ ਆ ਤੇ ਨਾਲ ਆਪਣੇ ਕਲਚਰ ਦਾ ਪਹਿਰਾਵਾ, ਮੇਰੇ ਦੋਨੋਂ ਸਾਈਡਾਂ ਦੇ ਬਾਪੂ ਬਾਬੇ ਖੂੰਡਿਆਂ ਵਾਲੇ ਵੀ ਖੜ੍ਹੇ ਆ ਤੇ ਇਹ ਚੀਜ਼ ਦਾ ਪ੍ਰਗਟਾਵਾ ਕਰ ਰਹੇ ਆ ਕਿ ਸਾਡਾ ਕਲਚਰ, ਸਾਡਾ ਪਹਿਰਾਵਾ ਜਿਹੜਾ ਕੀ ਸੀਗਾ ਤੇ ਇਹ ਚੀਜ਼ ਨੂੰ ਵੀ ਬਰਕਰਾਰ ਰੱਖਿਆ ਜਾਵੇ, ਸਿਰਫ ਮੇਲਿਆਂ ਤੱਕ ਹੀ ਨਾ ਸੀਮਿਤ ਰਹਿ ਜਾਈਏ। ਇਹਦਾ ਜਿਹੜਾ ਹਿਸਟੋਰੀਕਲ ਪਿਛੋਕੜ ਆ ਖੂੰਡਿਆਂ ਦਾ, ਸੰਮਾਂ ਵਾਲੀਆਂ ਡਾਂਗਾਂ ਦਾ, ਉਹ ਵੀ ਇਹਦੇ ਵਿੱਚ ਜ਼ਰੂਰ ਅਸੀਂ ਪ੍ਰਦਰਸ਼ਿਤ ਕਰਾਂਗੇ। ਆਉਣ ਵਾਲੇ ਜਦੋਂ ਪ੍ਰੋਗਰਾਮ ਸ਼ੁਰੂ ਹੋਣਾ ਤੇ ਇਹ ਚੀਜ਼ ਦੀ ਥੋੜ੍ਹੀ ਜਿਹੀ ਡਿਟੇਲ ਦੇ ਵਿੱਚ ਵੀ ਪੇਸ਼ ਕਰਾਂਗੇ। ਧੰਨਵਾਦ, ਬੇਨਤੀ ਕਰਦੇ ਹਾਂ ਸਾਰੇ ਵੱਧ ਚੜ੍ਹ ਕੇ ਇਹਦਾ ਚੀਜ਼ ਆਪਣੇ ਮੇਲੇ ਦਾ ਇੰਜੋਏ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 1 ਸਤੰਬਰ ਦੇ ਐਤਵਾਰ ਅਸੀਂ ਕੈਂਟ ਮਰੀਡੀਅਨ ਹਾਈ ਸਕੂਲ ਦੇ ਇਸ ਹਾਲ ਦੇ ਵਿੱਚ ਖੜ੍ਹੇ ਹਾਂ। ਪੰਜਾਬੀ ਕਲਚਰਲ ਸੁਸਾਇਟੀ ਦੇ ਸਾਰੇ ਮੈਂਬਰ ਸਾਹਿਬਾਨ, ਕੁਛ ਇੱਕ ਉਹਨਾਂ ਦੇ ਵਿੱਚੋਂ ਮੇਰੇ ਨਾਲ ਨੇ ਤੇ ਅਸੀਂ ਇਸ ਵੇਲੇ ਪੰਜਾਬੀ ਮੇਲਾ ਸ਼ੁਰੂ ਕਰਨ ਜਾ ਰਹੇ ਹਾਂ ਤੇ ਸਾਰੇ ਸਾਡੇ ਕੋਲ ਸਿੰਗਰ ਆਲਮੋਸਟ ਪਹੁੰਚ ਚੁੱਕੇ ਆ। ਸਾਡੀ ਫ੍ਰੀ ਐਂਟਰੀ ਆ ਜੀ ਇਸ ਮੇਲੇ ਦੇ ਵਿੱਚ, ਫ੍ਰੀ ਪਾਰਕਿੰਗ ਆ, ਫ੍ਰੀ ਫੂਡ ਹੋਊਗਾ, ਬ੍ਰੇਕਫਾਸਟ, ਲੰਚ, ਸਾਰਾ ਕੁਛ। ਤੇ ਅਸੀਂ ਸਾਰੇ ਸਰੋਤਿਆਂ ਨੂੰ ਜਿਹੜੇ ਅਜੇ ਵੀ ਘਰੀਂ ਹੋਣਗੇ ਉਹਨਾਂ ਨੂੰ ਬੇਨਤੀ ਕਰਦੇ ਕਿ ਤੁਸੀਂ ਆਓ। ਤੇ ਇਹ ਸਾਡਾ ਪਿਛਲੇ ਸਾਲ ਵੀ ਮੇਲਾ ਬਹੁਤ ਕਾਮਯਾਬ ਰਿਹਾ ਸੀਗਾ ਤੇ ਇਸ ਸਾਲ ਵੀ ਜਿਹੜੀ ਸੰਗਤ ਸਾਡੇ ਕੋਲ ਹੁਣ ਤੱਕ ਦਰਸ਼ਕ ਆਏ, ਇਹਨਾਂ ਦੇ ਹਿਸਾਬ ਦੇ ਨਾਲ ਸਾਨੂੰ ਲੱਗਦਾ ਕਿ ਅਸੀਂ ਬਹੁਤ ਵਧੀਆ ਤਰੀਕੇ ਨਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆ ਰਹੇ ਜੀ ਅੱਜ ਦੇ ਪਹਿਲਾ ਧਾਰਮਿਕ ਗੀਤ ਦਵਿੰਦਰ ਸਿੰਘ ਹੀਰਾ ਲੈ ਕੇ ਆਉਣਗੇ, ਪਰ ਉਹ ਤੋਂ ਪਹਿਲਾਂ ਹਾਈ ਸਪੀਡ ਦੇ ਵਿੱਚ ਸਟਾਰਟ ਕਰਨ ਲਈ ਆ ਰਹੇ ਨੇ ਮੇਰੇ ਭਾਜੀ ਇੰਦਰਜੀਤ ਸਿੰਘ ਬੱਲੋਵਾਲੀਆ।
ਸੁਰਮਾ ਆਪਣਾ ਆਪ ਰਗੜਾਏ ਪਹਿਲਾਂ, ਫਿਰ ਕਿਸੇ ਦੇ ਨੈਣਾਂ ਦੀ ਧਾਰ ਬਣਦਾ। ਸੋਨਾ ਵਿੱਚ ਕੁਠਾਲੀ ਦੇ ਢਲੇ ਪਹਿਲਾਂ, ਫਿਰ ਕਿਸੇ ਦੇ ਗਲੇ ਦਾ ਸ਼ਿੰਗਾਰ ਬਣਦਾ। ਫੁੱਲ ਆਪਣਾ ਤਨ ਚਿਰਵਾਏ ਪਹਿਲਾਂ, ਤੇ ਫਿਰ ਕਿਸੇ ਦੇ ਗਲੇ ਦਾ ਹਾਰ ਬਣਦਾ। ਇੱਥੇ ਮਿਲਖ ਜਗੀਰਾਂ ਦੀ ਲੋੜ ਕੋਈ ਨਾ, ਇੱਥੇ ਮਿਲਖ ਜਗੀਰਾਂ ਦੀ ਲੋੜ ਕੋਈ ਨਾ। ਸਿੰਘ ਸਿਰ ਦੇਣ ਵਾਲਾ ਹੀ ਸਿੰਘ ਸਰਦਾਰ ਬਣਦਾ, ਸਿਰ ਦੇਣ ਵਾਲਾ ਹੀ ਸਿੰਘ ਸਰਦਾਰ ਬਣਦਾ।
ਤੇ ਆਓ ਆਪਾਂ ਆਪਣੇ ਗੁਰ ਇਤਿਹਾਸ ਦੀ ਇੱਕ ਜਿਹੜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਤਿਹਾਸ ਰਚਿਆ ਜਿਹੜਾ ਭਾਰਤ ਦੀ ਧਰਤੀ ਦੇ ਉੱਪਰ, ਉੱਥੋਂ ਸਟਾਰਟ ਕਰਦੇ ਹਾਂ ਜਿੱਥੋਂ ਪੰਜਾਬ ਦਾ ਇਤਿਹਾਸ ਬਦਲਿਆ। ਪੰਜਾਬ ਪੰਜਾਬੀਅਤ ਦੇ ਅੰਦਰ ਅਣਖ ਤੇ ਗੈਰਤ ਭਰੀ ਗਈ ਹੈ। ਉਹ ਆ ਦੇਣ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ। ਆਓ ਅਨੰਦਪੁਰ ਸਾਹਿਬ ਸ਼ਿਵਾਲਿਕ ਦੀਆਂ ਪਹਾੜੀਆਂ, ਕੇਸਗੜ੍ਹ ਦੇ ਟਿੱਲੇ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਲਲਕਾਰ ਕੇ ਤੇ ਵੰਗਾਰ ਕੇ ਆਖਿਆ ਸੀਗਾ ਕਿ ਆਓ ਮੈਂ ਤੁਹਾਨੂੰ ਜ਼ਿੰਦਗੀ ਜਿਉਣ ਦਾ ਬਲ ਸਿਖਾਵਾਂਗਾ, ਮੈਂ ਤੁਹਾਨੂੰ ਆਦਰ ਮਾਣ ਸਤਿਕਾਰ ਦੀ ਜ਼ਿੰਦਗੀ ਕਿਵੇਂ ਜਿਉਣੀ ਹੈ ਇਸ ਸੰਸਾਰ ਦੇ ਅੰਦਰ, ਤੁਹਾਨੂੰ ਗੁਲਾਮਾਂ ਨੂੰ ਆਜ਼ਾਦ ਕਰਾਂਗਾ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ 1699 ਈਸਵੀ ਦੇ ਅੰਦਰ ਖੰਡੇ ਦੀ ਧਾਰ ਦੇ ਵਿੱਚੋਂ ਖਾਲਸਾ ਪੰਥ ਪ੍ਰਗਟ ਕੀਤਾ। ਜਦੋਂ ਖਾਲਸਾ ਪੰਥ ਪ੍ਰਗਟ ਕੀਤਾ, ਉਹ ਸ਼ਿਵਾਲਿਕ ਦੀਆਂ ਪਹਾੜੀਆਂ ਸਿੰਘਾਂ ਦੇ ਘੋੜਿਆਂ ਦੀਆਂ ਟਾਪਾਂ ਦੇ ਨਾਲ ਫਿਰ ਗੂੰਜ ਉੱਠੀਆਂ। ਸਮੇਂ ਦੀਆਂ ਹਕੂਮਤਾਂ, 22 ਧਾਰ ਦੇ ਜਿੰਨੇ ਵੀ ਰਾਜੇ ਸੀਗੇ, ਇਹ ਈਰਖਾ ਕਰਨ ਲੱਗ ਪਏ, ਮਹਾਰਾਜ ਨੂੰ ਧਮਕੀਆਂ ਡਰਾਵੇ ਦੇਣ ਲੱਗ ਪਏ। ਤੇ ਅੱਗੋਂ ਮਹਾਰਾਜ ਨੇ ਲਲਕਾਰ ਕੇ ਤੇ ਵੰਗਾਰ ਕੇ ਕੇਸਗੜ੍ਹ ਦੇ ਟਿੱਲੇ ਦੇ ਉੱਪਰ ਖੜ੍ਹ ਕੇ ਬਈ ਸਰ ਕਰਕੇ ਖਿੱਚੀ ਮਿਆਨ ਚੋਂ ਤਲਵਾਰ ਤੇ ਉਹਨਾਂ ਨੂੰ ਲਲਕਾਰ ਕੇ ਤੇ ਵੰਗਾਰ ਕੇ ਆਖਿਆ ਸੀ ਕਿ ਮੈਂ ਨਾਗਾਂ ਨੂੰ ਪਾਵਾਂਗਾ ਤੀਰਾਂ ਦੇ ਅੱਗੇ, ਮੈਂ ਬਿਜਲੀ ਨਚਾ ਦੂੰ ਸ਼ਮਸ਼ੀਰਾਂ ਦੇ ਅੱਗੇ, ਮੈਂ ਟੁੱਟੀ ਹੋਈ ਗਰੀਬਾਂ ਦੀ ਕਿਸਮਤ ਨੂੰ ਜੋੜਾਂ, ਉਹ ਇੱਕ ਧਾਰ ਦੇ ਅੱਗੇ 22 ਧਾਰਾਂ ਨੂੰ ਰੋੜਾਂ, ਮੈਂ ਸਤਲੁਜ ਦੇ ਪਾਣੀ ਵਿੱਚ ਪਾ ਕੇ ਪਤਾਸੇ ਇਹਨਾਂ ਮੋਇਆਂ ਦੇ ਬੁੱਲਾਂ ਤੇ ਲਿਆਉਣੇ ਨੇ ਹਾਸੇ, ਉਹ ਜਿਹੜੇ ਕੰਮ ਰਹਿ ਗਏ ਨੇ ਕਲਮ ਤੋਂ ਅਧੂਰੇ, ਉਹ ਹੁਣ ਕਰਾਂਗਾ ਤਲਵਾਰ ਨਾਲ ਪੂਰੇ। ਮੈਂ ਰਾਣਾ ਰੰਗ ਪੈਰਾਂ ਵਿੱਚ ਵਹਿਣਾ ਵਰਤਾਵਾਂ, ਮੈਂ ਤੱਕੜੀ ਵਾਲੇ ਹੱਥਾਂ ਵਿੱਚ ਤੇਗਾਂ ਫੜਾਵਾਂ, ਓਏ ਮੈਂ ਕਿਸ਼ਤੀ ਨਚਾ ਦਊਂ ਤੂਫਾਨਾਂ ਦੇ ਉੱਤੇ, ਮੈਂ ਮੁਰਦੇ ਜਗਾ ਦੂੰ ਕਬਰਾਂ ਚੋਂ ਸੁੱਤੇ, ਮੈਂ ਅੰਗਿਆਰ ਬਰਸਾ ਦੂੰ ਜ਼ੁਲਮਾਂ ਦੇ ਉੱਤੇ, ਮੈਂ ਬਹਾਰ ਲਿਆ ਦੂੰ ਬਿਨਾਂ ਹੀ ਰੁੱਤੇ, ਮੈਂ ਸਵਾ ਸਵਾ ਲੱਖ ਨਾਲ ਇੱਕ ਇੱਕ ਲੜਾਊਂ, ਤਵੇ ਗੋਬਿੰਦ ਸਿੰਘ ਨਾਮ ਕਹਾਊਂ, ਚਿੜੀਆਂ ਤੋਂ ਮੈਂ ਬਾਜ ਤੜਾਊਂ, ਤਵੇ ਗੋਬਿੰਦ ਸਿੰਘ ਨਾਮ ਕਹਾਊਂ, ਗਿੱਦੜਾਂ ਤੋਂ ਮੈਂ ਸ਼ੇਰ ਬਣਾਊਂ, ਤਵੇ ਗੋਬਿੰਦ ਸਿੰਘ ਨਾਮ ਕਹਾਊਂ।
ਲੈ ਕੇ ਕਲਗੀਧਰ ਤੋਂ ਥਾਪੜਾ ਦਿੱਤਾ ਚਰਨੀ ਸੀਸ ਨਵਾ, ਬੰਦਾ ਸਿੰਘ ਬਹਾਦਰ ਬਣ ਗਿਆ।
ਲਿਆ ਮਾਧੋ ਨਾ ਬਦਲਾ।
ਸਾਡੀ ਪੰਜਾਬੀ ਕਲਚਰਲ ਸੁਸਾਇਟੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ, ਬਹੁਤ ਬਹੁਤ ਸਤਿਕਾਰ। ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ, ਜੀ ਆਇਆਂ ਨੂੰ। ਇਸ ਤਰ੍ਹਾਂ ਦੇ ਪ੍ਰੋਗਰਾਮ ਕਰਨ ਦੇ ਲਈ ਸਾਨੂੰ ਸਪਾਂਸਰਾਂ ਦੀ ਲੋੜ ਹੁੰਦੀ ਹੈ ਜੀ। ਸਪਾਂਸਰਾਂ ਤੋਂ ਬਿਨਾਂ ਇਸ ਤਰ੍ਹਾਂ ਦੇ ਪ੍ਰੋਗਰਾਮ ਨਹੀਂ ਕੀਤੇ ਜਾ ਸਕਦੇ। ਅਸੀਂ ਸਪੈਸ਼ਲ ਤੌਰ ਤੇ ਧੰਨਵਾਦੀ ਹਾਂ ਸਾਡੇ diamond sponsor Sumner truck stop ਵਾਲੇ ਦਲਜੀਤ ਸਿੰਘ ਗਿੱਲ, ਪਾਲ ਸਿੰਘ ਪੁਰੇਵਾਲ, ਡਾਕਟਰ ਹਰਚੰਦ ਸਿੰਘ, ਮਨਮੋਹਨ ਸਿੰਘ ਧਾਲੀਵਾਲ, ਹਰਦੀਪ ਸਿੰਘ ਗਿੱਲ ਭਾਜੀ ਹੁਣੇ ਹੁਣੇ ਆਏ ਆ, welcome ਭਾਜੀ। ਸੁਰਿੰਦਰ ਸਿੰਘ ਵੜੈਚ ਆਟੋ ਬੋਡੀ ਵਾਲੇ, ਖਲੀਲ ਖਾਨ, ਪਿੰਦਰਜੀਤ ਸਿੰਘ, ਹਰਿੰਦਰ ਸਿੰਘ ਬੈਂਸ, ਸਪੈਸ਼ਲੀ ਮੈਨੂੰ ਲੱਗਦਾ ਕਾਫੀ ਦੂਰ ਤੋਂ ਆਏ ਆ, ਕਲਚਰ ਦੇ ਨਾਲ ਕਾਫੀ ਪਿਆਰ ਰੱਖਦੇ ਆ, ਸਾਡੇ ਸਾਰਿਆਂ ਮੇਲਿਆਂ ਨੂੰ ਪ੍ਰਮੋਟ ਕਰਦੇ ਆ, ਇਹਨਾਂ ਨੂੰ ਵੀ ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਬਲਵੀਰ ਸਿੰਘ ਉਸਮਾਨਪੁਰ, ਤੁਸੀਂ ਇਹਨਾਂ ਦੇ ਵਿੱਚੋਂ ਜਿੰਨੇ ਇੱਥੇ ਪਹੁੰਚੇ ਹੋ ਤੁਹਾਡਾ ਸਾਰਿਆਂ ਦਾ ਸਵਾਗਤ। ਜਿਹੜੇ ਸੱਜਣ ਨਹੀਂ ਆਏ ਹੋਣਗੇ ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦੀ ਹਾਂ। ਇਸ ਤੋਂ ਬਾਅਦ ਸਾਡੇ ਹੋਰ ਸਪਾਂਸਰ ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚ ਹੈਗੇ ਨੇ ਬਿਊਰੀਅਨ ਪੀਜ਼ਾ ਪਲੇਸ ਵਾਲੇ ਭੁਪਿੰਦਰ ਸਿੰਘ ਹੇਅਰ, MDM super market ਵਾਲੇ ਅਸ਼ੋਕ ਮੋਂਗਾ ਆਏ ਆ ਭਾਜੀ ਉਹ ਵੀ ਇੱਥੇ, KK market, Punjab trading, TYI auto ਵਾਲੇ ਹਰਜਿੰਦਰ ਸਿੰਘ, ਗੁਰਦਰਸ਼ਨ ਸਿੰਘ ਬਾਸੀ ਭਾਜੀ ਆਏ ਨੇ, ਤਰਨਜੀਤ ਬੁੱਟਰ ਤੇ ਹੋਰ ਸਾਡੇ ਸਪਾਂਸਰ ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚ ਪਰਮਿੰਦਰ ਸਿੰਘ ਸੰਧੂ, ਦਵਿੰਦਰ ਸਿੰਘ ਸੰਧੂ, ਸੁਖਜਿੰਦਰ ਸਿੰਘ ਬਿੱਲੂ ਭਾਈ, ਗੁਰੂ ਆਟੋ ਵਾਲੇ ਮਨਮੋਹਨ ਪਨਾਗ, ਹਰਜਿੰਦਰ ਬੀਸਲਾ, ਗੁਰਮੇਲ ਸਿੰਘ ਦਿਓਲ, ਲਾਭ ਸਿੰਘ ਪਿਆਲ ਤੋਂ, ਜੰਗਪਾਲ ਸਿੰਘ ਰਾਜ ਸੋਈ, ਬੇਅੰਤ ਸਿੰਘ ਬੋਥਲ ਤੋਂ, ਗੁਰਪਿਆਰ ਸਿੰਘ ਰਖੜਾ ਫੈਮਿਲੀ ਤੇ ਰਵਿੰਦਰ ਸਿੰਘ ਗਿੱਲ। ਅਸੀਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਤੁਹਾਨੂੰ ਇੱਥੇ ਆਉਣ ਤੇ ਨਿੱਕੀ ਜਿਹੀ ਜੀ ਆਇਆਂ ਨੂੰ ਆਖਦੇ ਹਾਂ। ਇਸ ਤੋਂ ਬਿਨਾਂ ਸਾਡੇ ਕੋਲ ਜਿਹੜੇ ਸਪੈਸ਼ਲ ਗੈਸਟ ਇੱਥੇ ਆਏ ਨੇ ਇਹਨਾਂ ਦੇ ਵਿੱਚ ਅਸੀਂ ਸਪੈਸ਼ਲ ਤੌਰ ਤੇ ਜੀ ਆਇਆਂ ਨੂੰ ਆਖਦੇ ਹਾਂ ਸੁੱਚਾ ਸਿੰਘ ਗਿੱਲ, ਬਹੁਤ ਵਿਦਵਾਨ ਨੇ, ਤੁਸੀਂ ਇੱਥੇ ਆਏ ਹੋ, ਤੁਹਾਨੂੰ ਜੀ ਆਇਆਂ ਨੂੰ। ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਆਏ ਨੇ, welcome sir. ਭੈਣ ਜੀ ਬਲਜਿੰਦਰ ਕੌਰ ਸੰਧੂ, ਇਹ ਸਰੀ ਤੋਂ ਆਏ ਨੇ, ਇਹਨਾਂ ਨੇ ਕਿਤਾਬਾਂ ਲਿਖੀਆਂ, ਪੰਜਾਬੀ ਬੋਲੀਆਂ ਦੇ ਉੱਤੇ ਸਪੈਸ਼ਲੀ ਕਿਤਾਬਾਂ ਲਿਖੀਆਂ, ਜੀ ਆਇਆਂ ਨੂੰ ਜੀ, thank you. Programme ਦੇ ਵਿੱਚ ਅੱਗੇ ਤੁਰਨ ਤੋਂ ਪਹਿਲਾਂ ਅਸੀਂ ਜਿੱਥੇ ਸਾਰੇ ਸਪਾਂਸਰਾਂ ਦਾ ਧੰਨਵਾਦ ਕਰਦੇ ਹਾਂ, ਐਂਟਰਟੇਨਮੈਂਟ ਦੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਜਾਣਕਾਰੀ ਦੇ ਲਈ ਵੀ ਕੁਝ ਬੁਲਾਰੇ ਅਸੀਂ ਇੱਥੇ ਬੁਲਾਏ ਆ ਜਿਹੜੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਜਿਵੇਂ ਮੈਂ ਪਹਿਲਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀ ਕਿ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਅਸੀਂ ਆਪਣੇ ਸੱਭਿਆਚਾਰ, ਆਪਣੇ ਘਰ, ਆਂਢ ਗੁਆਂਢ, ਰਿਸ਼ਤੇਦਾਰਾਂ ਤੇ ਆਪਣੀ ਗਲੀ ਮੁਹੱਲਿਆਂ ਨਾਲੋਂ ਟੁੱਟ ਕੇ ਸਾਡੀ ਸੋਚ ਜਿਹੜੀ ਆ, ਕਿਉਂਕਿ ਉਹ ਪਿੱਛੇ ਘੁੰਮਦੀ ਰਹਿੰਦੀ ਆ ਤੇ ਅਸੀਂ ਇੱਥੇ ਬਹੁਤੀ ਵਾਰੀ ਇਕੱਲਤਾ ਦਾ ਸ਼ਿਕਾਰ ਹੋ ਜਾਂਦੇ ਆ। ਉਹਦੇ ਵਿੱਚੋਂ ਸਾਨੂੰ ਐਂਗਜ਼ਾਇਟੀ, ਡਿਪਰੈਸ਼ਨ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਨ੍ਹਾਂ ਨੂੰ ਅਸੀਂ ਫੇਸ ਕਰਦੇ ਹਾਂ। ਸਾਡੀ ਕਮਿਊਨਿਟੀ ਦੇ ਵਿੱਚ ਸਾਡੇ ਬੱਚੇ ਜਿਹੜੇ ਕਈ ਵਾਰ ਕਿਸੇ ਵੀ ਵਜ੍ਹਾ ਕਰਕੇ ਉਹ ਡਰੰਕ ਡਰਾਈਵ ਕਰਦੇ ਤੇ ਬਹੁਤ ਸਾਰੇ ਹਾਦਸੇ ਹੁੰਦੇ ਆ, ਉਹਨਾਂ ਲਈ ਵੀ ਸਾਡੇ ਕੋਲ ਬੁਲਾਰੇ ਨੇ ਇੱਥੇ, ਉਹ ਬਾਅਦ ਵਿੱਚ ਆਉਣਗੇ। ਉਸ ਤੋਂ ਪਹਿਲਾਂ ਇੱਕ ਸਾਡੀ ਕਮਿਊਨਿਟੀ ਦੇ ਵਿੱਚ ਸੁਈਸਾਈਡ ਦਾ ਜਿਹੜਾ ਰੁਝਾਨ ਹੈਗਾ ਆ, ਕਿਸੇ ਨਾ ਕਿਸੇ ਪ੍ਰੈਸ਼ਰ ਦੇ ਵਿੱਚ ਆ ਕੇ ਜਿਹੜੇ ਆਪਣੇ ਆਪ ਨੂੰ ਖਤਮ ਕਰਨ ਦੀ ਗੱਲ ਆ, ਬਹੁਤ ਦੁਖਦਾਈ ਆ। ਜਦੋਂ ਕਿਸੇ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਬੀਤਦਾ ਤੇ ਬਹੁਤ ਦੁਖਦਾਈ ਹੁੰਦਾ। ਸਾਡੇ ਕੋਲ ਸਪੈਸ਼ਲ ਤੌਰ ਤੇ ਅੱਜ ਬੁਲਾਰੇ ਪਹੁੰਚੇ ਨੇ। Mister Sergio is here. Please come to the stage and share your thoughts with our audience. Thank you.
ਨਾ ਮੈਂ ਦੋਸਤੋ ਇਸ਼ਕ ਨੂੰ ਜਾਣਦਾ ਹਾਂ, ਨਾ ਹੀ ਇਸ਼ਕ ਦੇ ਨਾਂ ਨੇ ਯਾਦ ਮੈਨੂੰ। ਹੋ ਨਾ ਮੈਂ ਵਗ ਚਾਰੇ ਵਿੱਚ ਬੇਲਿਆਂ ਦੇ, ਉਹ ਨਾ ਹੀ ਵੰਝਲੀ ਦਾ ਆਇਆ ਰਾਗ ਮੈਨੂੰ। ਨਾ ਕੋਈ ਹੀਰ ਆਈ ਲੈ ਕੇ ਮਗਰ ਮੇਰੇ, ਨਾ ਹੀ ਚੂਰੀ ਦਾ ਪਿਆ ਸਵਾਦ ਮੈਨੂੰ। ਹੋ ਜਦੋਂ ਜੱਚਿਆ ਢਿੱਲੋਂ ਨੇ ਇਸ਼ਕ ਤਾਈਂ, ਤੇ ਆਸ਼ਿਕ ਜਾਪਦਾ ਸਾਰਾ ਪੰਜਾਬ ਮੈਨੂੰ।
ਤੇ ਨਾਲ ਦੀ ਨਾਲ ਆਪਾਂ ਇੱਕ ਦੋ ਜ਼ਰੂਰੀ ਬੇਨਤੀਆਂ ਵੀ ਕਰ ਦੇਣੀਆਂ। ਸਭ ਤੋਂ ਪਹਿਲਾਂ ਤਾਂ ਜਿਹੜੀ ਜ਼ਰੂਰੀ ਬੇਨਤੀ ਆਪਾਂ ਧਿਆਨ ਰੱਖਣਾ ਜਿਸ ਚੀਜ਼ ਦਾ, ਬਾਹਰ ਚਾਹ ਪਾਣੀ ਦਾ, ਪਕੌੜਿਆਂ ਦਾ, ਲੰਚ ਦਾ, ਆਪਣਾ ਲੰਗਰ ਦਾ, ਉਹ ਵੀ ਸਾਰਾ ਪ੍ਰਬੰਧ ਹੋਇਆ, ਚੱਲ ਸ਼ੁਰੂ ਹੋ ਗਿਆ। ਬਸ ਬੇਨਤੀ ਇਹੀ ਆ ਬਈ ਸਫਾਈ ਦਾ ਧਿਆਨ ਰੱਖਣਾ, ਜਿਹੜੇ ਆਪਣੇ ਪਲੇਟਾਂ ਆ ਬਾਅਦ 'ਚ ਜਾਂ ਥੱਲੇ ਨਾ ਖਲਾਰਾ ਪਵੇ, ਕਿਉਂਕਿ ਸਕੂਲ ਦੀ ਬਿਲਡਿੰਗ ਹੈਗੀ ਆ, ਰਿਕੁਆਇਰਮੈਂਟਸ ਹੁੰਦੀਆਂ ਤੇ ਆਪਾਂ ਕਈ ਵਾਰੀ ਲਾਪਰਵਾਹੀ ਕਰ ਜਾਂਦੇ। ਮੈਂ ਨਹੀਂ ਚਾਹੁੰਦਾ ਵੀ ਜਿੱਦਾਂ ਅਕਸਰ ਕਈ ਥਾਂ 'ਤੇ ਹੋਇਆ, ਮੈਂ ਕਹਿਣਾ ਨਹੀਂ ਚਾਹੁੰਦਾ ਪਰ ਕਹਿ ਦਿੰਦਾ ਵੀ ਕਈ ਵਾਰ ਤੇ ਸਾਡੇ ਨਗਰ ਕੀਰਤਨ ਇਸ ਕਰਕੇ ਗਰਾਊਂਡਾਂ 'ਚ ਬੰਦ ਕਰ ਦਿੱਤੇ ਗਏ ਕਿ ਉੱਥੇ ਅਸੀਂ ਚਾਹ ਪੀ ਕੇ, ਪਕੌੜੇ ਖਾ ਕੇ ਉੱਥੇ ਸਿੱਟੀ ਗਏ ਆ, ਈਵਨ ਤੇਲ ਵੀ ਉੱਥੇ ਡੋਲ ਡੋਲ ਕੇ ਆਉਂਦੇ ਰਹੇ ਆ, ਤਾਂ ਕਰੋਨਾ ਦਾ ਘਰਾ ਮਰ ਗਿਆ, ਮੁੜ ਕੇ ਸਾਨੂੰ ਗਰਾਊਂਡਾਂ ਨਹੀਂ ਮਿਲੀਆਂ। ਇਹ ਚੀਜ਼ ਦਾ ਸਪੈਸ਼ਲ ਧਿਆਨ ਰੱਖਿਓ, ਗੁੱਸਾ ਨਾ ਕਰਿਓ। ਆਪਾਂ ਪੂਰੀ ਸਫਾਈ ਦਾ ਧਿਆਨ ਰੱਖਣਾ ਆ। ਬਿਨ ਲੱਗੇ ਹੋਏ ਨੇ ਬਾਹਰ, ਉਹਦੇ ਵਿੱਚ ਪਾਈ ਚੱਲੋ। ਤੇ ਜਿੰਨੀਆਂ ਵੀ ਸਟਾਲਸ ਲੱਗੀਆਂ ਹੋਈਆਂ ਉਹਨਾਂ ਦਾ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਆਪਣੇ ਪੰਜਾਬੀ ਕਲਚਰ ਸੁਸਾਇਟੀ ਵੱਲੋਂ। ਤੇ SADDA TV USA Bhai Sahib ਭਾਈ ਸਿਮਰਨ ਸਿੰਘ ਜੀ, ਜਿਹੜੇ ਅਕਸਰ ਸਾਡੀ ਕਮਿਊਨਿਟੀ ਦੇ ਵਿੱਚ ਇਹ ਸੇਵਾ ਕਰਦੇ ਆ, ਇਹ SADDA TV USA, ਸਾਡਾ ਟੀਵੀ ਆਪਣਾ ਰੇਡੀਓ, ਸਾਡਾ ਰੇਡੀਓ USA ਉਹ ਵੀ ਚੱਲਦਾ ਹੈ।
ਤੇ ਟੀਵੀ ਆਈ ਬਾਕਸ ਤੁਸੀਂ ਘਰਾਂ ਦੇ ਵਿੱਚ ਸੁਣਦੇ ਇਹਨਾਂ ਨੂੰ, ਸਾਰੀਆਂ ਲੋਕਲ ਇਵੈਂਟਸ ਵੀ ਕਵਰ ਕਰਦੇ ਨੇ, ਇੰਟਰਨੈਸ਼ਨਲ ਸਾਰਾ ਹੀ ਜਿੰਨਾ ਉਹ ਵੀ ਇਵੈਂਟਸ ਕਵਰ ਕਰਦੇ ਆ, ਤੇ ਗੁਰ ਇਤਿਹਾਸ ਨਾਲ ਸੰਬੰਧਿਤ ਟਾਕ ਸ਼ੋਅ ਜਿਹੜੇ ਅਕਸਰ ਅਸੀਂ ਵੀ ਇਹਨਾਂ ਦੇ ਟੀਵੀ ਦੇ ਉੱਪਰ ਕਰਦੇ ਹੀ ਰਹਿੰਦੇ ਆ, ਤੇ ਇਹਨਾਂ ਦਾ ਵੀ ਸਪੈਸ਼ਲ ਧੰਨਵਾਦ। ਨਾਲ ਪੰਜਾਬੀ ਆਨਲਾਈਨ ਗੁਰਪ੍ਰੀਤ ਸਿੰਘ ਧੰਜੂ ਜੀ, ਉਹ ਵੀ ਪਹੁੰਚੇ ਹੋਏ ਨੇ, ਉਹ ਵੀ ਕਵਰੇਜ ਕਰ ਰਹੇ ਆ। ਉਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਸਾਡੇ ਸਾਰਿਆਂ ਦੇ ਵੱਲੋਂ, ਆਪਣੇ ਵੱਲੋਂ। ਤੇ ਨਾਲ ਇਹ ਪੰਜਾਬੀ ਪਹਿਚਾਣ, ਪੰਜਾਬੀ ਨਿਊਜ਼ਪੇਪਰ ਉਹ ਵੀ ਕੱਢਦੇ ਆ, ਤੇ ਸਾਡਾ ਵੀਰ ਚੜ੍ਹਦੀ ਕਲਾ ਦੇ ਵਿੱਚ ਰਹੇ, ਇਸੇ ਤਰ੍ਹਾਂ ਆਪਣੀ ਕਮਿਊਨਿਟੀ ਦੀ ਸੇਵਾ ਕਰਦਾ ਰਹੇ। ਆਓ ਸਮੇਂ ਦੀ ਕਦਰ ਕਰਦੇ ਹੋਏ, ਕਿਉਂਕਿ ਆਪਣੇ ਕੋਲ ਆਪਣੇ ਲੋਕਲ ਸਾਡੇ ਇੱਥੇ ਰਹਿਣ ਵਾਲੇ ਆ, ਕਈ ਵਾਰ ਉਹ ਸਾਡੇ ਭਰਾ ਗੁੱਸਾ ਕਿ ਸਾਨੂੰ ਜਾਂ ਲੋਕਲ ਸਿੰਗਰ ਕਹਿ ਦਿੱਤਾ। ਮੈਂ ਕਹੂੰਗਾ ਮਸ਼ਹੂਰ ਸਾਡੇ ਲੋਕਲ ਮਸ਼ਹੂਰ ਗਾਇਕ ਰਣਜੀਤ ਸਿੰਘ ਤੇਜੀ, ਸਰਜੀਤ ਸਿੰਘ ਬੈਂਸ ਸਾਹਿਬ, ਬਲਵੀਰ ਸਿੰਘ ਲਹਿਰਾ ਜੀ, ਉਹ ਵੀ ਪਹੁੰਚ ਚੁੱਕੇ ਨੇ, ਤੇ ਮਚਲਾ ਜੱਟ ਜੀ ਤੇ ਪ੍ਰੀਤਮ ਬਰਾੜ, ਉਹਨਾਂ ਨੇ ਪੂਰੀਆਂ ਰੌਣਕਾਂ ਲਾ ਦਿੱਤੀਆਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਹੁਣ ਜਿਹੜੀ ਇੱਕ ਸਾਡੇ ਸਮਾਜ ਦੇ ਵਿੱਚ ਨਹੀਂ ਕਹਿ ਸਕਦਾ ਮੈਂ ਸਾਰੇ ਇੱਥੇ ਇੱਕ ਬੜੀ ਮਾੜੀ ਗੱਲ ਆ ਜਿਹੜੀ ਉਹ ਆ ਕਿ ਸਾਡੇ ਬੱਚੇ ਜਾਂ ਅਸੀਂ ਖੁਦ ਵੀ, ਜਾਂ ਜਿਹੜੇ ਦਾਰੂ ਮੈਂ ਤਾਂ ਪੀਂਦਾ ਨਹੀਂ, ਜਿਹੜੇ ਦਾਰੂ ਪੀਣ ਦੇ ਸ਼ੌਕੀਨ ਆ ਉਹ ਲਾਪਰਵਾਹੀ ਕਰਦੇ ਆ, ਪੀ ਕੇ ਗੱਡੀ ਚਲਾਉਂਦੇ ਆ ਤੇ ਦੁਰਘਟਨਾਵਾਂ ਹੁੰਦੀਆਂ, ਖੁਦ ਵੀ ਵਿਚਾਰੇ ਇਸ ਜਹਾਨੋਂ ਜਾਂਦੇ ਆ ਤੇ ਮੋਹਰੇ ਵੀ ਕਈ ਪਰਿਵਾਰ ਉਜਾੜ ਜਾਂਦੇ ਆ। ਉਹ ਚੀਜ਼ ਨੂੰ ਜਿਹੜੀ ਆ ਡਰੰਕ ਡਰਾਈਵਿੰਗ ਬੜੀ ਖਤਰਨਾਕ ਇੱਕ ਬਹੁਤ ਵੱਡਾ ਕ੍ਰਾਈਮ ਆ ਇਹ। ਧੰਨਵਾਦ ਆ ਸਾਡੇ ਦੇਸ਼ ਅਮਰੀਕਾ ਜਿਹਨੇ ਕਨਸਟੀਟਿਊਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਇਹਨੂੰ ਕ੍ਰਾਈਮ ਮੰਨਿਆ ਗਿਆ ਵੀ ਜਿਹੜਾ ਨਸ਼ਾ ਪੀ ਕੇ, ਸ਼ਰਾਬ ਪੀ ਕੇ ਗੱਡੀ ਡਰੰਕ ਹੋ ਕੇ ਡਰਾਈਵ ਕਰਦਾ ਕਿ ਉਹਨੂੰ ਇੱਕ ਪੂਰੀ ਪਨਿਸ਼ਮੈਂਟ ਸਜ਼ਾ ਜਿਹੜੀ ਦਿੱਤੀ ਜਾਂਦੀ ਆ। ਤੇ ਉਸ ਚੀਜ਼ ਨੂੰ ਅਵੇਅਰ ਕਰਨ ਵਾਸਤੇ, ਸੋਸ਼ਲ ਅਵੇਅਰਨੈਸ ਵਾਸਤੇ ਸਾਡੇ ਕੋਲ ਮਦਰ ਅਗੇਂਸਟ ਡਰੰਕ ਡਰਾਈਵਿੰਗ ਇਹ ਆਰਗੇਨਾਈਜੇਸ਼ਨ ਆ ਜਿਹੜੇ ਅਵੇਅਰ ਕਰਦੇ ਨੇ ਵਿਚਾਰੇ, ਆਪਣਾ ਟਾਈਮ ਕੱਢ ਕੇ ਲੋਕਾਂ ਨੂੰ ਜਿੱਥੇ ਵੀ ਗੈਦਰਿੰਗ ਹੁੰਦੀ ਹੈ ਉੱਥੇ ਜਾ ਜਾ ਕੇ ਅਵੇਅਰ ਕਰਦੇ। ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਮੈਡਮ ਜੀ ਨੂੰ ਕਿ ਉਹ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨਗੇ, ਦੱਸਣਗੇ ਕਿ ਇਸ ਤੋਂ ਆਪਾਂ ਕਿਵੇਂ ਬਚਣਾ ਆ, ਇਸ ਅਵੇਅਰਨੈਸ ਨੂੰ ਜ਼ਰੂਰ। ਹਾਂਜੀ, thank you.
ਜਾਂਦੇ ਹੋ ਸਿੰਘੋ ਜੇ ਗੁਰੂ ਦੇ ਦੁਆਰੇ ਨੂੰ, ਯਾਦ ਰੱਖੋ ਸਦਾ ਕੌਮ ਦੇ ਸਿਤਾਰੇ ਨੂੰ। ਜਾਂਦੇ ਹੋ ਸਿੰਘੋ ਜੇ ਗੁਰੂ ਦੇ ਦੁਆਰੇ ਨੂੰ, ਯਾਦ ਰੱਖੋ ਸਦਾ ਕੌਮ ਦੇ ਸਿਤਾਰੇ ਨੂੰ। ਜਿੱਤ ਪੱਤ ਲਈ ਪਰਿਵਾਰ ਵਾਰ ਕੇ, ਜਿੱਤ ਪੱਤ ਲਈ ਪਰਿਵਾਰ ਵਾਰ ਕੇ, ਉਹ ਮੰਗਾਂ ਤੂੰ ਨੇ ਦੁਹਾਈਆਂ ਹੁੰਦੀਆਂ। ਭਲਾ ਸਰਬੱਤ ਦਾ ਮੰਗਣ ਵਾਲਿਓ, ਗੁਰੂ ਘਰ ਜਾ ਕੇ ਕਿਉਂ ਲੜਾਈਆਂ ਹੁੰਦੀਆਂ? ਭਲਾ।
ਮੱਖਣ ਬਰਾੜਾ ਮੱਖਣ ਬਰਾੜਾ, ਓਏ ਅੱਜ ਵੀ ਉਹ ਬੜਾ ਰੋਂਦਾ ਏ, ਹਾਏ ਓਏ। ਤੇ ਮੀਤਾ ਵਿਛੜ ਕੇ ਬੇਲੀ ਮੁਸ਼ਤਾਕ ਕੋਲੋਂ। ਸੁਖੀ ਵਸੇ ਕਸ਼ਮੀਰ ਹੋ, ਸੁਖੀ ਵਸੇ ਕਸ਼ਮੀਰ, ਮੁੱਕੇ ਰੇੜਕਾ ਪਿਸ਼ੌਰ ਦਾ। ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਕਰੀਂ ਕਿਤੇ ਮੇਲ ਮੌਲਾ ਦਿੱਲੀ ਤੇ ਲਾਹੌਰ ਦਾ। ਮਿਟ ਜਾਣ ਹੱਦਾਂ ਬੰਨੇ, ਗੱਡੀ ਜਾਵੇ ਸ਼ੂਕ ਦੀ। ਮਿਟ ਜਾਣ ਹੱਦਾਂ ਬੰਨੇ, ਗੱਡੀ ਜਾਵੇ ਸ਼ੂਕ ਦੀ। ਵਿੱਚ ਪਈਆਂ ਤੋਪਾਂ, ਲੋੜ ਪਵੇ ਨਾ ਬੰਦੂਕ ਦੀ। ਵਿੱਚ ਪਈਆਂ ਤੋਪਾਂ, ਲੋੜ ਪਵੇ ਨਾ ਬੰਦੂਕ ਦੀ। ਬੜਾ ਮੁੱਲ ਤਾਰਿਆ ਏ, ਬੜਾ ਮੁੱਲ ਤਾਰਿਆ ਏ ਲੀਡਰਾਂ ਦੀ ਟੌਰ ਦਾ। ਕਰੀਂ ਕਿਤੇ ਮੇਲ ਰੱਬਾ, ਕਰੀਂ ਕਿਤੇ ਮੇਲ ਮੌਲਾ ਦਿੱਲੀ ਤੇ ਲਾਹੌਰ ਦਾ। ਕਰੀਂ ਕਿਤੇ ਮੇਲ ਰੱਬਾ, ਕਰੀਂ ਕਿਤੇ ਮੇਲ ਓਏ, ਕਰੀਂ ਕਿਤੇ ਮੇਲ ਮੌਲਾ, ਕਰੀਂ ਕਿਤੇ ਮੇਲ।
ਮੈਂ ਧੰਨਵਾਦ ਕਰਦਾ। ਅੱਜ ਬਹੁਤ ਹੀ ਵਧੀਆ ਦਿਨ ਹੈ ਤੇ ਖੁਸ਼ੀ ਉਦੋਂ ਵੀ ਜ਼ਿਆਦਾ ਹੁੰਦੀ ਆ ਜਦੋਂ ਬੰਦੇ ਦੀ ਮਿਹਨਤ ਕੀਤੀ ਨੂੰ ਕੋਈ ਇਹੋ ਜਿਹਾ ਕਲਾਕਾਰ ਜਦੋਂ ਆਪਦੇ ਮੂੰਹੋਂ ਗਾਉਂਦਾ ਤੇ ਮੈਂ ਕੋਲੇ ਬੈਠਾ ਹੋਵਾਂ, ਤੇ ਫਿਰ ਇਸ ਤੋਂ ਹੋਰ ਖੁਸ਼ੀ ਵਾਲੀ ਗੱਲ ਕੋਈ ਨਹੀਂ ਹੁੰਦੀ ਵੀ ਜਦੋਂ ਸੁਣਨ ਵਾਲੇ ਵੀ ਧਿਆਨ ਨਾਲ ਸੁਣਨ।
ਮੈਂ ਧੰਨਵਾਦੀ ਹਾਂ ਸਾਰਿਆਂ ਦਾ, ਤੁਹਾਡਾ, ਸੁਣਨ ਵਾਲਿਆਂ ਦਾ, ਪੰਜਾਬੀ ਕਲਚਰ ਸੁਸਾਇਟੀ ਵਾਲੇ ਜਿਨ੍ਹਾਂ ਨੇ ਸੁਣਾਇਆ। ਪਰਮਾਤਮਾ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਬੱਬ ਬਣਾਇਆ। ਤੋਂ ਮੇਰਾ ਇੱਕ ਸ਼ੇਰ ਸੀਗਾ, ਬਾਈ ਇੰਦਰਜੀਤ ਸਿੰਘ ਹੁਣਾਂ ਨੇ ਬੋਲਿਆ ਸੀਗਾ, ਇੱਕ ਐਲਬਮ ਸੀ ਲਹੂ ਦਾ ਰੰਗ ਲਾਲ ਕਿਉਂ, ਉਹਦੇ ਵਿੱਚ ਸੀਗਾ ਵੀ ਜਿਹਨੇ ਮੋਹ ਨਹੀਂ ਤਿਆਗਿਆ ਟੱਬਰ ਦਾ, ਉਹਨੇ ਇਨਕਲਾਬ ਲਿਆਉਣਾ ਕੀ? ਜਿਹਦੇ ਬੋਲਾਂ ਦੇ ਵਿੱਚ ਗੜਕ ਤੇ ਬੜਕ ਨਹੀਂ, ਉਹਨੇ ਢਾਡੀ ਅਖਵਾਉਣਾ ਕੀ? ਬਾਬੂ ਰਜਬ ਅਲੀ ਜਿਹੀ ਸ਼ਾਇਰੀ ਨਾ ਦਿਲਬਰ ਦੀਆਂ ਰੀਸਾਂ ਕੌਣ ਕਰੇ? ਸੱਚ ਲਿਖਣੋਂ ਡਰੇ ਲਿਖਾਰੀ ਜੇ, ਫਿਰ ਦਿਆਲ ਉਹਨੇ ਸ਼ਾਇਰ ਕਹਾਉਣਾ ਕੀ, ਉਹਨੇ ਸ਼ਾਇਰ ਕਹਾਉਣਾ ਕੀ? ਮੈਂ ਧੰਨਵਾਦ ਕਰਦਾ ਬਾਈ ਦਾ, ਜਿਨ੍ਹਾਂ ਨੇ ਮੇਰਾ ਗੀਤ ਗਾ ਕੇ ਮੈਨੂੰ ਮਾਣ ਬਖਸ਼ਿਆ।